ਗੱਡੀਆਂ ਹੀ ਦਿਖਾ ਦਿਓ ਵੀ ਕਿਸੇ ਕੋਲ ਡਿਫੈਂਡਰ ਹੈ ਤੇ ਕਿਸੇ ਕੋਲ ਫੋਰਚੂਨਰ ਹੈ। ਆ ਇਧਰ ਦਿਖਾ ਦਿਓ, ਕਿਸੇ ਕੋਲ ਫੋਰਚੂਨਰ ਹੈ, ਕਿਸੇ ਕੋਲ ਇੱਧਰ ਸਕੋਰਪੀਓ ਐਨ ਖੜੀਆਂ ਨੇ, ਥਾਰ ਵੀ ਗੱਡੀ ਖੜੀ ਹੈ। ਤੇ ਆਹ ਦੇਖ ਸਕਦੇ ਹੋ, ਸਕੋਰਪੀਓ ਐਨ ਵੀ ਹੈ, ਥਾਰ ਗੱਡੀ ਵੀ ਖੜੀ ਹੈ। ਤੇ ਇਹ ਘਰੋਂ ਵਿਹਲੇ ਨਹੀਂ ਹੈਗੇ, ਦਿੱਲੀ ਦੇ ਵੱਡੇ ਵੱਡੇ, ਬੜੇ ਵੱਡੇ ਵੱਡੇ ਬਿਜ਼ਨਸਮੈਨ ਨੇ ਸਾਰੇ ਦੇ ਸਾਰੇ।
ਪੰਜ ਛੇ ਟਰੱਕ ਆਪਾਂ ਲੈ ਕੇ ਦਿੱਲੀ ਤੋਂ ਅੱਜ ਇੱਥੇ ਪਹੁੰਚੇ ਹਾਂ। ਬ੍ਰੈਡ ਦਾ ਪੂਰਾ ਟਰੱਕ ਲੈ ਕੇ ਆਏ ਆ, ਬੰਦ ਦਾ ਟਰੱਕ ਲੈ ਕੇ ਆਏ ਆ, ਦੁੱਧ ਦਾ ਟਰੱਕ ਲੈ ਕੇ ਆਏ ਆ, ਉਸ ਤੋਂ ਬਾਅਦ ਪਾਣੀ ਦਾ ਟਰੱਕ ਲੈ ਕੇ ਆਏ ਆ, ਔਰ ਡੰਗਰਾਂ ਵਾਸਤੇ ਜਿਹੜਾ ਅਚਾਰ ਆ ਉਹ ਲੈ ਕੇ ਆਏ ਆ। ਤੇ ਕੋਈ ਵੀ ਐਸੀ ਚੀਜ਼ ਨਹੀਂ ਜਿਹੜੀ ਲੋੜਮੰਦ ਲੋਕਾਂ ਦੀ ਜ਼ਰੂਰਤ ਆ। ਮੈਡੀਸਨ ਜਿੱਦਾਂ ਹੋ ਗਈ, ਓਡੋਮਾਸ, ਕੱਛੂਆ ਛਾਪ ਅਗਰਬੱਤੀ, ਮਾਚਿਸਾਂ, ਮੋਮਬੱਤੀ, ਸੋਲਰ ਲਾਈਟਾਂ, ਮਤਲਬ ਕੁਆਂਟੀਟੀ 'ਚ ਲੈ ਕੇ ਆਏ ਆ, ਵੀਹ ਵੀਹ ਹਜ਼ਾਰ ਪੀਸ ਲੈ ਕੇ ਆਏ ਆ। ਸਾਨੂੰ ਟਰੈਕਟਰ ਚਾਹੀਦੇ, ਸਾਨੂੰ ਜੇਸੀਬੀ ਚਾਹੀਦੀਆਂ ਨੇ, ਇਹਨੇ ਦੱਸੀਆਂ ਨੇ ਮੈਨੂੰ। ਮੈਂ ਕਹਿ ਰਿਹਾ ਇਦਾਂ ਨਹੀਂ ਹੈ ਕਿ ਇਹਨੇ ਦਾੜਾ ਨਹੀਂ ਰੱਖਿਆ, ਇਹਨੇ ਦਸਤਾਰ ਨਹੀਂ ਸਜਾਈ। ਇਹ ਅਸਲੀ ਸਿੱਖ ਇਹ ਆ, ਅਸਲੀ ਸਿੱਖ। ਅਸੀਂ ਤੇ ਗੁਰੂ ਜਿੱਦਾਂ ਦਾ ਵੀ ਬਣਾ, ਪਰ ਸੋਚ ਇਸ ਬੰਦੇ ਦੀ ਆ, ਮੈਂ ਤੁਹਾਨੂੰ ਦੱਸਾਂ।
ਬੰਦੇ ਨੇ, ਔਰਤ ਨੇ, ਕਿਸੇ ਨੇ ਅਰਦਾਸ ਕੀਤੀ ਹੋਣੀ ਹੈ, ਕਿਹੜੀ ਰੂਹ ਨੇ ਸਾਡੇ ਤੱਕ ਉਹ ਗੱਲ ਪਹੁੰਚਾਈ ਤੇ ਸਾਡੇ ਮਨ ਚ ਆਇਆ ਕਿ ਨਹੀਂ, ਹੁਣ ਅਸੀਂ ਜਾਣਾ ਹੀ ਜਾਣਾ। ਕੱਪੜੇ ਲੈ ਕੇ ਆਏ, ਗੱਡੀ ਵਾਧੂ ਸਮਾਨ ਪਿਆ, ਰਹਿਣਾ ਹੀ ਹੈ। ਜਦੋਂ ਲੱਗੇਗਾ ਨਾ ਠੀਕ ਹੋ ਗਿਆ, ਫਿਰ ਜਾਵਾਂਗੇ, ਉਹਦੇ ਬਾਅਦ ਫਿਰ ਤੋਂ ਆਵਾਂਗੇ। ਜਦੋਂ ਕਦੇ ਲੱਗਿਆ ਕਿ ਕਿਸੇ ਦੀ ਮਦਦ ਕਰਨ ਲਈ, ਭਾਵੇਂ ਇੱਟਾਂ ਦੀ ਜਾਂ ਰੇਤ ਦੀ, ਫਿਰ ਜਿਵੇਂ ਭਾਜੀ ਹੋਰੀ ਦੱਸਣਗੇ ਕਿ ਹਾਂ ਵੀ ਹੁਣ ਇਸ ਚੀਜ਼ ਦੀ ਸੇਵਾ ਲੈ ਕੇ ਚੱਲੀਏ।
ਤੇ ਕਿਸੇ ਦਾ ਤਿਆਗੀ, ਕਿਸੇ ਦਾ ਰੋਹਿਤ, ਸਾਰੇ ਹਿੰਦੂਆਂ ਦੇ ਨਾਮ ਨੇ।
ਇਹ ਵੀ ਜਾਟ ਨੇ, ਇਹ ਵੀ ਜਾਟ ਨੇ। ਆਹ ਭਰਾ ਪੰਡਤ ਤੇ ਤਿਆਗੀ ਹੈਗਾ।
ਅੱਛਾ।
ਤੇ ਇਹ ਭਰਾ ਝੱਜਰ ਤੋਂ ਜਾਟ ਹੈਗਾ ਤੇ ਆਹ ਭਰਾ ਰਾਮਗੜੀਏ ਨੇ ਆਪਣੇ, ਮਤਲਬ ਤੇ ਆਪਣੇ ਬਾਕੀ ਸਾਰੇ ਉਹ ਭਾਜੀ ਵੀ ਆਪਣੇ ਰਾਮਗੜੀਏ, ਮਤਲਬ ਸਾਰੇ ਦਿੱਲੀ ਰਹੇ ਨੇ। ਪਰ ਸਾਨੂੰ ਕੀ ਹੈ, ਮੇਨ ਪੰਜਾਬ, ਕਿ ਚੱਲ ਠੀਕ ਹੈ, ਪੰਜਾਬ ਤੇ ਮੈਟਰ ਹੋਇਆ। ਫਿਰ ਵੱਡੀ ਗੱਲ ਹੋਈ ਕਿ ਚਲੋ ਪੰਜਾਬ ਹਰ ਵਾਰੀ ਖੜਾ ਹੋਇਆ, ਇਸ ਲਈ ਸਾਨੂੰ ਪਹਿਲੀ ਵਾਰ ਮੌਕਾ ਮਿਲਿਆ।
आज से नहीं, पंजाब से हमारा रिश्ता पुराना कई सदियों का है। पहले पंजाब ही होता था दिल्ली तक, कभी दिल्ली तो था ही नहीं, पंजाब ही था। पंजाब हाँ जी, पंजाबी बाग तक पंजाब होता था।
ਮਹਾ ਪੰਜਾਬ।
हमारे घर भी पंजाब में ही थे, आज वो दिल्ली में है।
ਮਤਲਬ ਘਰਦਿਆਂ ਨੂੰ ਕਹਿ ਕੇ ਆਏ ਹੋ ਵੀ ਵੀ ਉੱਥੇ
ਕਿ ਅਸੀਂ ਅਸੀਂ ਸੇਵਾ ਕਰਨ ਚੱਲੇ ਹਾਂ ਬਸ। ਬਸ ਚਾਹੇ ਭਾਵੇਂ ਲੱਗ ਜਾਏ ਸਾਲ, ਚਾਹੇ ਲੱਗ ਜਾਏ ਮਹੀਨਾ, ਅਸੀਂ ਇੱਥੇ ਹੀ ਹਾਂ। ਇਹ ਵੀ ਸਾਡਾ ਘਰ ਹੈ।
ਲੋੜ ਪੈਣ ਤੇ ਜਦ ਸਾਰੇ ਜਣੇ ਤਾਕਤ ਬਣ ਕੇ ਖੜ ਜਾਂਦੇ ਨਾ, ਤੇ ਫਿਰ ਅਹ, ਪਹਾੜ ਵੀ ਹੋਏ, ਕੁਝ ਵੀ ਹੋਏ, ਤੇ ਫਿਰ ਪਾੜ ਕੇ ਹੀ ਲੰਘ ਜਾਂਦੇ ਆ। ਕੋਈ ਪਰਵਾਹ ਨਹੀਂ ਫਿਰ ਕਿਸੇ ਚੀਜ਼ ਦੀ ਵੀ। ਫਿਰ ਉਹ ਜਿਹੜਾ ਹੜ੍ਹ ਆ ਨਾ, ਉਹ ਵੀ ਇਦਾਂ ਹੀ ਲੱਗਦਾ, ਦੇਖ ਲਾਂਗੇ ਯਾਰ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Mitti ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹ ਆਏ ਹੋਏ ਨੇ, ਪਰ ਸੇਵਾ ਕਿਸ ਤਰੀਕੇ ਨਾਲ ਹੋ ਰਹੀ ਆ, ਮੈਂ ਉਹ ਸਾਰਿਆਂ ਨੂੰ ਸਲਾਮ ਕਰਦਾ ਜਿਹੜੇ ਵੀ ਇਸ ਮੌਕੇ ਤੇ ਸੇਵਾ ਕਰ ਰਹੇ ਨੇ। ਸਭ ਤੋਂ ਵੱਡੀ ਗੱਲ ਹੈ ਵੈ ਵੀ ਜਿਹੜੇ ਸੇਵਾਦਾਰ ਹੈ ਉਹ ਆਪਣੀ ਜ਼ਿੰਦਗੀ ਦੀ ਪਰਵਾਹ ਤੱਕ ਨਹੀਂ ਕਰ ਰਹੇ। ਤੇ ਇਹ ਨਹੀਂ ਵੀ ਇਸ ਮੌਕੇ ਪੰਜਾਬੀਆਂ ਨਾਲ ਪੰਜਾਬੀ ਹੀ ਖੜੇ ਨੇ। ਮੈਂ ਪਹਿਲਾਂ ਇਹ ਗੱਲ ਕਹਿੰਦਾ ਰਿਹਾ, ਪਹਿਲਾਂ ਦੋ ਤਿੰਨ ਦਿਨ ਇਹ ਕਹਿੰਦਾ ਰਿਹਾ ਵੀ ਪੰਜਾਬੀਆਂ ਨਾਲ ਸਿਰਫ ਪੰਜਾਬੀ ਖੜੇ ਨੇ, ਪਰ ਹੁਣ ਤਸਵੀਰਾਂ ਕੁਝ ਹੋਰ ਨਜ਼ਰ ਆ ਰਹੀਆਂ।
ਹੁਣ ਪੰਜਾਬ ਦੇ ਜਿਹੜੇ ਗੁਆਂਢੀ ਸੂਬੇ ਨੇ, ਭਾਵੇਂ ਉਹ ਹਰਿਆਣਾ ਹੋਵੇ, ਭਾਵੇਂ ਉਹ ਰਾਜਸਥਾਨ ਹੋਵੇ, ਉਹ ਵੀ ਪੰਜਾਬ ਦੇ ਨਾਲ ਖੜੇ ਆ, ਉਹ ਵੀ ਲਗਾਤਾਰ ਸੇਵਾ ਕਰ ਰਹੇ ਆ। ਤੇ ਅੱਜ ਦਿੱਲੀ ਦੇ ਸਿੰਘ ਜਿਹੜੇ ਆ ਉੱਥੇ ਪਹੁੰਚੇ ਨੇ। ਤਸਵੀਰਾਂ ਦੇਖ ਸਕਦੇ ਹੋ, ਇਹ ਆਪਣੀਆਂ ਗੱਡੀਆਂ ਤੇ ਪਹੁੰਚੇ ਆ, ਡਿਫੈਂਡਰਾਂ ਤੇ ਪਹੁੰਚੇ ਆ, ਸੇਵਾ ਕਰਨ ਵਾਸਤੇ ਪਹੁੰਚੇ ਆ। ਹੁਣ ਗੱਲਬਾਤ ਕਰਦੇ ਆ, ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਿਵੇਂ ਕਿਹਾ ਵੀ ਪਹਿਲਾਂ ਮੈਂ ਇਹ ਗੱਲ ਵੀ ਕਹਿੰਦਾ ਸੀ ਵੀ ਜਦੋਂ ਲੋੜ ਪਈ ਤਾਂ ਪੰਜਾਬੀ ਪੰਜਾਬੀ ਨਾਲ ਨਾਲ ਖੜੇ, ਪਰ ਹੁਣ ਦੇਖਣ ਦੇ ਵਿੱਚ ਆਂਦਾ ਵੀ ਜਿੱਥੇ ਹਰਿਆਣਾ ਵੀ ਖੜਿਆ, ਰਾਜਸਥਾਨ ਵੀ ਖੜਿਆ, ਤੇ ਹੁਣ ਦਿੱਲੀ ਦੇ ਵਿੱਚ ਸਿੰਘ ਜਿਹੜੇ ਆ ਉਹ ਵੀ ਉੱਥੇ ਤਿਆਰ ਬਰ ਤਿਆਰ ਹੋ ਕੇ ਪਹੁੰਚ ਚੁੱਕੇ ਹੋਏ ਨੇ।
ਬਿਲਕੁਲ ਜੀ, ਪਹਿਲੇ ਤੇ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਵੀ ਐਡੇ ਹੜ੍ਹ ਦੇ ਵਿੱਚ, ਐਡੀ ਪ੍ਰੋਬਲਮ ਦੇ ਵਿੱਚ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਪਿੰਡਾਂ ਨੂੰ ਰੀਚ ਕਰਨ ਡਏ ਹੋ, ਦੁਨੀਆ ਭਰ ਨੂੰ ਉਹ ਹਾਲਾਤ ਵਿਖਾਣ ਡਏ ਜੇ ਜਿਹੜੇ ਇਸ ਵਾਰ ਕਿਸਾਨਾਂ ਤੇ। ਆਪਾਂ ਪਹਿਲੇ ਤੇ ਕਿਸਾਨਾਂ ਦੀ ਗੱਲ ਕਰਦੇ ਸੀ, ਹੁਣ ਆਮ ਪਰਿਵਾਰ ਜਿਹੜੇ ਰੁੜ ਗਏ ਆ ਉਹਨਾਂ ਨੂੰ ਤੁਸੀਂ ਦੁਨੀਆ ਭਰ ਚ ਵਿਖਾਣ ਡਏ ਆ। ਦੁਨੀਆ ਨੂੰ ਇਹ ਚੀਜ਼ ਵੇਖ ਕੇ ਅਲੱਗ-ਅਲੱਗ ਸੂਬਿਆਂ ਤੋਂ ਅੱਜ ਸਾਡਾ ਯੂਥ ਦਿੱਲੀ ਤੋਂ, ਇਹ ਹਰਿਆਣੇ ਤੋਂ ਮੇਰੇ ਵੀਰ, ਰਾਜਸਥਾਨ ਤੋਂ, ਆਪਾਂ ਸਾਰੇ ਜਾਣੇ ਸਰਦਾਰ ਮਨਜਿੰਦਰ ਸਿੰਘ ਸਰਸਾ ਜੀ ਦੀ ਟੀਮ, ਸਾਨੂੰ ਕਹਿਣ 'ਚ ਕੋਈ ਸ਼ੱਕ ਨਹੀਂ ਕਿ ਸਰਦਾਰ ਮਨਜਿੰਦਰ ਸਿੰਘ ਸਰਸਾ ਜੀ ਦੀ ਸਾਰੀ ਟੀਮ ਅੱਜ ਇਕੱਠੀ ਹੋ ਕੇ ਇਹ ਸੇਵਾ ਕਰਨ ਚੱਲੀ ਹੈ ਪੰਜਾਬ ਦੇ ਵਿੱਚ।
ਬਾਈ ਜੀ, ਕਿੱਦਾਂ ਇਹ ਪਲਾਨ ਬਣਿਆ ਵੀਡੀਓਜ਼ ਦੇਖ ਕੇ ਵੀ ਅੱਜ ਜਿਹੜਾ ਪੰਜਾਬ ਪੂਰੇ ਭਾਰਤ ਦੇ ਨਾਲ ਖੜਦਾ, ਕੁਛ ਆਪਦਾ ਆ ਜਾਂਦੀ, ਅੱਜ ਪੰਜਾਬ 'ਚ ਆਪਦਾ ਆਈ ਹੈ ਤੇ ਉਹ ਪਲਾਨ ਸਾਰਾ ਉਹਨੂੰ ਦੇਖ ਕੇ ਬਣਾਇਆ ਗਿਆ?
ਬਿਲਕੁਲ ਜੀ, ਆਪਾਂ ਸੱਚ ਗੱਲ ਆ, ਸਾਰੇ ਜਣੇ ਜਿਹੜੀ ਸੱਚ ਗੱਲ, ਆਪਾਂ ਸਾਰੇ ਇਕੱਠੇ ਹੀ ਬੈਠੇ ਸੀ ਸਾਰੇ ਵੀਰ ਇੱਕ ਜਗ੍ਹਾ ਤੇ। ਉੱਥੇ ਅਸੀਂ ਇੱਕ ਵੀਡੀਓ ਅਚਾਨਕ ਇੰਸਟਾਗ੍ਰਾਮ ਤੇ ਚੱਲ ਪਈ, ਮਤਲਬ ਕਈ ਲਾਸ਼ਾਂ ਰੁੜਦੀਆਂ ਪਈਆਂ ਸੀ, ਉਹਦੇ ਵਿੱਚ ਜਾਨਵਰ ਬੈਠੇ ਹੋਏ ਸੀ, ਪਿੰਡਾਂ ਦੇ ਪਿੰਡ ਰੁੜਦੇ ਦੇਖ ਲਏ, ਕਹਿੰਦੇ ਕਈ ਹਜ਼ਾਰ ਪਿੰਡ ਰੁੜ ਗਏ ਨੇ, ਕਈ ਲੱਖ, ਡੇਢ ਕਹਿੰਦੇ ਡੇਢ ਲੱਖ ਪੈਲੀ ਜਿਹੜੀ ਆ ਉਹ ਰੇਤਾਂ ਨੇ ਘੇਰ ਲਈ ਆ, ਹੜ੍ਹ ਨੇ ਘੇਰ ਲਈ ਆ। ਤੇ ਇਹ ਦੇਖ ਕੇ ਰਿਹਾ ਨਹੀਂ ਗਿਆ, ਸਾਰੇ ਵੀਰਾਂ ਨੇ, ਸਾਰਾ ਯੂਥ ਸਾਡਾ, ਇਹਨਾਂ ਨੇ ਡਿਸੀਜਨ ਲਿੱਤਾ ਵੀ ਆਪਾਂ ਸੇਵਾ ਕਰਨ ਚੱਲੀਏ। ਜੋ ਜੋ ਜਿਹਦੇ ਜਿਹਦੇ ਕੋ ਸਮਰੱਥ ਆ, ਜੋ ਜੋ ਇਕੱਠਾ ਹੁੰਦਾ ਆਪਾਂ ਇਕੱਠਾ ਕੀਤਾ। ਪੰਜ ਛੇ ਟਰੱਕ ਆਪਾਂ ਲੈ ਕੇ ਦਿੱਲੀ ਤੋਂ ਅੱਜ ਇੱਥੇ ਪਹੁੰਚੇ ਹਾਂ।
ਬਾਈ ਜੀ, ਕੀ ਕੀ ਲੈ ਕੇ ਪਹੁੰਚੇ ਤੁਸੀਂ? ਕਿਹਾ ਪੰਜ ਛੇ ਟਰੱਕ, ਟਰਾਲੀਆਂ ਨਹੀਂ, ਵੀ ਕੀ ਕੀ ਸਮਾਨ ਲੈ ਕੇ ਪਹੁੰਚੇ?
ਪੰਜ ਛੇ ਟਰੱਕ ਜੀ, ਅਸੀਂ ਤੀਹ ਤੀਹ ਟਨ ਦੇ, ਅਠਾਈ ਟਨ ਟਨ ਦੇ ਟਰੱਕ ਅਸੀਂ ਲੈ ਕੇ ਪਹੁੰਚੇ ਹਾਂ, ਜਿਹਦੇ ਵਿੱਚ ਰੈਡੀ ਟੂ ਈਟ ਜਿਹੜਾ ਮਟੀਰੀਅਲ ਆ, ਬੰਦ ਆ, ਜਿਹਦੇ ਵਿੱਚ ਮਤਲਬ ਕੁਆਂਟੀਟੀ 'ਚ ਲੈ ਕੇ ਆਏ ਆ, ਵੀਹ ਵੀਹ ਹਜ਼ਾਰ ਪੀਸ ਲੈ ਕੇ ਆਏ ਆ, ਇਕੱਠੇ ਨਹੀਂ, ਹਜ਼ਾਰ ਦੋ ਦੋ ਹਜ਼ਾਰ ਨਹੀਂ, ਵੀਹ ਵੀਹ ਤੀਹ ਤੀਹ ਹਜ਼ਾਰ ਪੀਸ ਲੈ ਕੇ ਆਏ ਆ। ਇਹ ਇੱਕ ਬ੍ਰੈਡ ਦਾ ਪੂਰਾ ਟਰੱਕ ਲੈ ਕੇ ਆਏ ਆ, ਬੰਦ ਦਾ ਟਰੱਕ ਲੈ ਕੇ ਆਏ ਆ, ਦੁੱਧ ਦਾ ਟਰੱਕ ਲੈ ਕੇ ਆਏ ਆ, ਉਸ ਤੋਂ ਬਾਅਦ ਪਾਣੀ ਦਾ ਟਰੱਕ ਲੈ ਕੇ ਆਏ ਆ, ਔਰ ਡੰਗਰਾਂ ਵਾਸਤੇ ਜਿਹੜਾ ਅਚਾਰ ਆ ਉਹ ਲੈ ਕੇ ਆਏ ਆ। ਤੇ ਕੋਈ ਵੀ ਐਸੀ ਚੀਜ਼ ਨਹੀਂ ਜਿਹੜੀ ਲੋੜਵੰਦ ਲੋਕਾਂ ਦੀ ਜ਼ਰੂਰਤ ਆ, ਮੈਡੀਸਨ ਜਿੱਦਾਂ ਹੋ ਗਈ, ਓਡੋਮਾਸ, ਕਛੂਆ ਛਾਪ ਅਗਰਬੱਤੀ, ਮਾਚਿਸਾਂ, ਮੋਮਬੱਤੀ, ਸੋਲਰ ਲਾਈਟਾਂ, ਕੋਈ ਵੀ ਚੀਜ਼ ਮਤਲਬ ਅਸੀਂ ਥੋੜੀ ਨਹੀਂ, ਜਿੰਨਾ ਕੁ ਸਾਡਾ ਸਾਰਿਆਂ ਦੀ ਸਾਂਝ ਸੀ, ਜਿੱਥੇ ਤੱਕ ਦਿਮਾਗ ਕੰਮ ਕੀਤਾ, ਅਸੀਂ ਸਾਰੀ ਚੀਜ਼ਾਂ ਇਕੱਠੀਆਂ ਕੀਤੀਆਂ ਔਰ ਜਲਦ ਤੋਂ ਜਲਦ ਦੋ ਦਿਨ ਦੇ ਵਿੱਚ ਡਿਸੀਜਨ ਲਿੱਤਾ ਤੇ ਆਪਾਂ ਇੱਥੇ ਪੁੱਜ ਗਏ।
ਮੈਨੂੰ ਇਹ ਵੀ ਤੱਕ ਸੁਣਨ ਦੇ ਵਿੱਚ ਆਇਆ, ਕਹਿੰਦੇ ਤੁਸੀਂ ਬੇੜੀਆਂ ਦਾ ਪ੍ਰਬੰਧ ਵੀ ਕਰ ਰਹੇ ਹੋ, ਕਿਉਂਕਿ ਕਈ ਘਰ ਤੱਕ, ਜਿੱਥੇ ਤੱਕ ਬੇੜੀਆਂ ਜਾਂਦੀਆਂ ਉੱਥੇ ਤੱਕ ਰਾਸ਼ਨ ਮੁਹੱਈਆ ਨਹੀਂ ਹੋ ਪਾ ਰਿਹਾ। ਜ਼ਰੂਰ ਮੈਂ ਕਹਿੰਦਾ ਕਈ ਪਾਸੇ ਹੋਇਆ, ਕਈ ਪਾਸੇ ਤਾਂ ਐ ਹੋ ਗਿਆ ਵੀ ਉੱਥੇ ਪਿੰਡਾਂ ਵਾਲਿਆਂ ਨੇ ਕਹਿਣਾ ਹੀ ਇਹ ਕਹਿਣਾ ਬੰਦ ਕਰਤਾ ਵੀ ਸਾਨੂੰ ਕੋਈ ਰਸਦ ਚਾਹੀਦੀ, ਕੁਝ ਚਾਹੀਦੀ ਆ। ਵੀ ਮੈਂ ਬੜੀ ਵੱਡੀ ਗੱਲ ਕਹਿੰਦਾ ਵੀ ਜਿਹੜੇ ਘਰ ਢਹਿ ਗਏ ਉਹਨਾਂ ਨੇ ਆਪੇ ਕਹਿਣਾ ਸ਼ੁਰੂ ਕਰਤਾ ਵੀ ਬਸ ਸਾਡੀ ਮਦਦ ਬਹੁਤ ਹੋ ਗਈ। ਪਰ ਹਜੇ ਵੀ ਕਈ ਇਹੋ ਜਿਹੇ ਘਰ ਹੈਗੇ ਆ ਜਿੱਥੇ ਬੇੜੀਆਂ ਨਾਲ ਜਾਇਆ ਜਾਂਦਾ ਤੇ ਉੱਥੇ ਬਹੁਤ ਘੱਟ ਰਸਦ ਪਹੁੰਚ।
ਦੇਖੋ ਜੀ, ਮੈਨੂੰ ਚੰਗਾ ਨਹੀਂ ਲੱਗਦਾ ਇਹ ਕਹਿਣਾ, ਕਈ ਜਗ੍ਹਾ, ਸਾਰੀ ਜਗ੍ਹਾ ਤੇ ਸ਼ਰਾਰਤੀ ਤੱਤਵ ਜ਼ਰੂਰ ਹੁੰਦੇ ਆ। ਹੁਣ ਜਿਹੜੇ ਲੋਕ ਨਹੀਂ ਚਾਹੁੰਦੇ ਕਿ ਆਮ ਲੋਕਾਂ ਤੱਕ ਸਮਾਨ ਪਹੁੰਚੇ, ਉਹ ਲੋਕ ਅੱਜ ਵੀ ਰੋਡ ਤੇ ਖੜ ਕੇ ਕਹੀ ਜਾਂਦੇ ਨੇ ਬਈ ਜੀ ਸਮਾਨ ਪਹੁੰਚ ਗਿਆ ਇੱਥੇ। ਪਰ ਸਾਡਾ ਜਿਨ੍ਹਾਂ ਜਿਨ੍ਹਾਂ ਨਾਲ ਵਾਹ ਪਿਆ, ਗੱਲਬਾਤ ਹੋਣ ਡਈ ਹੈ, ਉਹ ਕਹਿੰਦੇ ਵੀ ਸਾਡੇ ਤੱਕ ਹਜੇ ਤੱਕ ਇੱਥੇ ਕੋਈ ਰੀਚ ਨਹੀਂ ਹੈਗੀ। ਹਾਂਜੀ ਹਾਂਜੀ, ਕਈ ਪਿੰਡ ਨੇ, ਅਸੀਂ ਉੱਥੇ ਜਾਵਾਂਗੇ। ਇਹ ਮੇਰਾ ਛੋਟਾ ਵੀਰ ਆ ਸੁਖਮਨ ਢਿੱਲੋਂ, ਇਹਨਾਂ ਨੇ ਨਾਉ ਦਾ ਜਿਹੜੀ ਬੇੜੀ ਆ ਉਹਦਾ ਇੰਤਜ਼ਾਮ ਕੀਤਾ ਆ ਤੇ ਸਾਡੀ ਦੋ ਤਿੰਨ ਬੰਦਿਆਂ ਨੇ ਇੱਥੇ ਵੀ ਗੱਲ ਹੋ ਗਈ, ਉਹ ਵੀ ਸਾਨੂੰ ਮੁਹੱਈਆ ਕਰਾ ਰਹੇ ਨੇ ਤੇ ਆਪਾਂ ਪੂਰਾ ਪ੍ਰਬੰਧ ਕਰਕੇ ਤੁਰੇ ਆ ਤੇ ਹਰ ਪਾਸੇ ਗੱਲ ਕਰਦੇ ਪਏ ਆ। ਜਿੱਥੇ ਜਿੱਥੇ ਜਿਹੜੀ ਜਿਹੜੀ ਚੀਜ਼ ਚਾਹੀਦੀ ਹੋਏਗੀ ਅਸੀਂ ਜ਼ਰੂਰ ਮੁਹੱਈਆ ਕਰਾਵਾਂਗੇ।
ਬਾਈ ਜੀ, ਤੁਸੀਂ ਇਹ ਬੜੀ ਵੱਡੀ ਗੱਲ ਕਹੀ ਹੈ, ਕਿਉਂਕਿ ਵੀਡੀਓਜ਼ ਬਹੁਤ ਵਾਇਰਲ ਹੋ ਰਹੀਆਂ ਆ। ਸੇਵਾ ਜ਼ਰੂਰ ਲੋਕੀ ਕਰ ਰਹੇ ਆ, ਪਰ ਕਿਤੇ ਨਾ ਕਿਤੇ ਡਾਊਟ ਮਨ 'ਚ ਆ ਗਿਆ ਵੀ ਸਾਰਾ ਕੁਝ ਪਹੁੰਚ ਚੁੱਕਾ ਹੋਇਆ। ਕਈ ਹਜੇ ਵੀ ਕਹਿੰਦੇ ਆ ਵੀ ਕੋਈ ਨਾ, ਅਸੀਂ ਥੋੜੀ ਦੇਰ ਬਾਅਦ ਸੇਵਾ ਸ਼ੁਰੂ ਕਰ ਦਾਂਗੇ। ਮਤਲਬ ਹਜੇ ਵੀ ਕਈ ਅ, ਜਗ੍ਹਾਵਾਂ ਇਹੋ ਜਿਹੀਆਂ ਹੈਗੀਆਂ ਜਿੱਥੇ ਸੇਵਾ ਨਹੀਂ ਪਹੁੰਚ ਪਾ ਰਹੀ। ਜੇ ਤੁਹਾਨੂੰ ਤੁਹਾਡੇ ਕੋਲ ਉਹਨਾਂ ਦੀ ਜਾਣਕਾਰੀ ਹੈਗੀ ਆ ਤਾਂ ਜ਼ਰੂਰ ਸਾਂਝੀ ਵੀ ਕਰ ਸਕਦੇ ਹੋ।
ਮੈਂ ਤੁਹਾਨੂੰ ਕਲੀਅਰ ਕਰਦਾ, ਜਿਹੜਾ ਬੰਦਾ ਕਹਿੰਦੇ ਨਾ ਉਹ ਅੰਗੂਰ ਤੋੜ ਨਹੀਂ ਪਾਉਂਦਾ, ਜਿਹੜੀ ਉਹ ਲੋਮੜੀ ਹੁੰਦੀ ਕਹਿੰਦੀ ਅੰਗੂਰ ਖੱਟੇ ਆ, ਉਹ ਆਪ ਤੇ ਪਹੁੰਚ ਨਹੀਂ ਪਾ ਰਹੇ। ਉਹ ਦੇਖਦੇ ਆ ਹੜ੍ਹ ਆ, ਪਾਣੀ ਆ, ਉਹਦੇ ਵਿੱਚ ਜਾਏਗਾ ਕੌਣ, ਮਰੇਗਾ ਕੌਣ, ਉਹ ਬਾਹਰ ਹੀ ਸਮਾਨ ਰੱਖ ਕੇ ਵੀ ਚੁੱਕ ਲਿਓ ਇੱਥੋਂ ਦੀ। ਹੁਣ ਉੱਥੇ ਆ ਕੇ ਕੌਣ ਪਿੰਡ ਪਿੰਡਾਂ ਤੋਂ ਬਾਹਰ ਕਿਹੜਾ ਆਏ, ਪਿੰਡ ਤੋਂ ਬੇੜੀ ਚਾਹੀਦੀ ਆ। ਹੁਣ ਦੋ ਦੋ ਤਿੰਨ ਤਿੰਨ ਬੋਟ ਨੇ ਜਿਹੜਾ ਸਮਾਨ ਪਹੁੰਚਾ ਸਕਦਾ ਉੱਥੇ ਤੱਕ, ਤੇ ਉਹੀ ਘੁੰਮੀ ਜਾਣ ਡੀਆਂ ਨੇ, ਉਹ ਵੀ ਇੱਧਰ ਚਾਹੀਦੀ ਆ, ਉੱਧਰ ਚਾਹੀਦੀ ਆ, ਤੇ ਕੰਪਲਿਕੇਸ਼ਨ ਬੜੀਆਂ ਹੋ ਗਈਆਂ। ਇਹ ਲੋਕਾਂ ਨੇ ਇੱਕ ਦੂਜੇ 'ਚ ਵਾਇਰਲ ਕਰਤੀ ਚੀਜ਼ਾਂ ਵੀ ਨਹੀਂ ਨਹੀਂ ਇੱਥੇ ਨਹੀਂ ਜਾਣਾ, ਇੱਥੇ ਇਹ ਖਤਰਾ ਆ, ਵੀ ਝੋਨਾ ਲੱਗਾ।